ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਗੋਗੀ ਦਾ ਕਿਹਾ ਮੰਨ ਲਿਆ ਅੱਜ ਆਪਾਂ ਨੇ।
ਹਾਂ।
ਸਪਰੇਅ ਹੁਣ ਬੂਮ ਨਾਲ ਕਰਨੀ ਹੈ।
ਨਾ ਨਾ, ਫਿਰ ਇਹ
ਤੇ ਨਾਲ ਆਪਾਂ ਨੂੰ ਕਮੈਂਟ ਆਏ ਤੇ ਜ਼ਿਆਦਾਤਰ ਕਹਿੰਦੇ ਵੀ ਇਹਦਾ ਰਿਜ਼ਲਟ ਜ਼ਿਆਦਾ ਵਧੀਆ ਉਹਦੇ ਨਾਲੋਂ।
ਨਾ ਫਿਰ ਗੋਗੀ ਦਾ ਤੈਨੂੰ ਪਤਾ ਹੀ ਹੈ।
ਮੈਂ ਗਿਆ ਤਾਂ ਉੱਥੇ ਜਿੱਦਣ ਮੇਲੇ ਤੇ ਸਾਹਨੇਵਾਲ, ਉੱਥੇ ਚਾਰਲੀ ਵਾਲਿਆਂ ਦੀ ਨਾ ਸਟਾਲ ਲੱਗੀ ਹੋਈ ਸੀ। ਤੇ ਉਹਦੇ ਚ ਮੈਂ ਨਾ ਸਾਰਾ ਪ੍ਰੋਸੈਸ ਸਮਝਿਆ। ਤਾਂ ਗੋਗੀ ਉਰੇ ਆ, ਮਾੜੀ ਜਿਹੀ ਦਿਖਾਵਾਂ ਮੈਂ। ਆਹ ਇਹ ਨਾ ਛੋਟੇ ਫਿਲਟਰ ਹੁੰਦੇ ਆ ਇਹਦੇ ਚ ਬੂਮ ਚ। ਤੇ ਇਹਨਾਂ ਨੂੰ ਹੁਣ ਸਾਫ਼ ਕਰਿਆ, ਦੇਖੋ ਬਿਲਕੁਲ ਬਰੀਕ ਜਾਲੀ ਹੈ। ਇਹ ਨਾ ਉਦਣ ਜਿਹੜਾ ਆਪਣਾ ਪਾਣੀ ਨਿਕਲਦਾ ਤਾਂ ਉਹਦੇ ਚ ਨੂੰ ਕੰਪਰੈਸ਼ਰ ਚ ਨੂੰ ਲੋਡ ਲੈ ਲਿਆ ਤਾਂ ਟਰੈਕਟਰ ਤਾਂ ਹੀ ਲੈ ਲਿਆ।
ਥੋੜਾ ਜਿਹਾ
ਸਾਰੀਆਂ ਬਲੌਕ ਹੋਈਆਂ ਪਈਆਂ ਤੀਆਂ ਇਹ।
ਇਹ ਆਪਾਂ ਨੇ ਪਹਿਲੀ ਵਾਰੀ ਕਰਨੀ ਹੈ ਨਾ ਅੱਜ ਇਹਦੇ ਨਾਲ।
ਹਾਂ, ਅੱਜ ਹੁਣ ਤਜਰਬਾ ਹੋ ਜੂ ਨਾਲ ਤਾਂ। ਠੀਕ ਰਿਹਾ ਚਲਾ ਲਾਂਗੇ। ਗੰਨ ਨਾਲ ਚੱਕ ਲਈ।
ਗੰਨ ਨਾਲ ਚੱਕ ਲਈ ਉਹਦੇ।
ਪੰਪ ਪੂਰਾ ਭਰ ਲਿਆ।
ਜੇ ਨਾ ਸਹੀ ਰਿਹਾ, ਖੋਲ ਕੇ ਜਦੇ ਅੰਦਰ ਰੱਖ ਦੇਣੀ।
ਮਾਰਨੀ ਖੰਡਿਆ ਖੰਡਿਆ ਕੇ ਜਦੀ। ਐ ਨਾ ਗੱਲ ਨਹੀਂ ਐ ਵੀ 9 ਕਿੱਲਿਆਂ ਦਾ, 10 ਕਿੱਲਿਆਂ ਦਾ ਪਤਾ ਨਹੀਂ ਇੰਨਾ ਕੁ ਮਾਲ ਰਲਾ ਲਿਆ। ਕਿੰਨੇ ਚ? 9 ਦਾ ਰਲਾਇਆ?
9 ਦਾ ਰਲਾਇਆ।
ਤੇ ਜੇ ਆਪਾਂ ਨੂੰ ਲੱਗਿਆ ਵੀ ਇਹਦੇ ਨਾਲ ਘੱਟ ਨਿਪਟ ਰਿਹਾ ਹੈ, ਫਿਰ ਆਪਾਂ ਨੇ ਨਾ
ਨਹੀਂ, ਦੋ ਤਿੰਨ ਤਾਂ ਕਿੱਲੇ ਕਰਕੇ ਦੇਖੂਗੇ।
ਹਾਂ।
ਨਾਲੇ ਐ ਪਤਾ ਲੱਗ ਜਾਂਦਾ ਵੀ
ਦਵਾਈ, ਚਾਚੇ, ਦਵਾਈ ਕਿਹੜੀ ਕਿਹੜੀ?
ਅੜਬ ਆ, ਅੜਬ ਆ, 2-3 ਕੁ ਕਿੱਲਿਆਂ ਦਾ ਤਾਂ ਪੰਗਾ ਲਊਗਾ।
ਹੈ ਤੇ ਹਾਂ।
ਮੈਂ ਕਿਆ ਕਹਿੰਦਾ? ਇਹਦਾ ਚਾਬੀ ਰੱਖਣੀ ਇਹਦੀ?
ਇਹਦੀ ਚਾਬੀ ਦੇਖੋ, ਇਹਨੂੰ ਪਹਿਲਾਂ ਕੱਸ ਲਓ ਨਾ ਹੁਣ ਇੱਥੇ, ਫਿਰ ਆਪਾਂ ਨੂੰ ਪਤਾ ਲੱਗ ਜੂ ਨਟਾਂ ਦਾ।
ਲਿਆ ਵੀ ਚਾਬੀ ਕਿੱਥੇ?
ਅੱਛਾ, ਤੇ ਬਾਕੀ ਨਾ ਤੂੰ ਦਵਾਈਆਂ ਸਮਝਾ ਦੇ ਇੱਕ ਵਾਰ, ਮੈਂ ਨਾ ਚਾਬੀਆਂ ਲਿਆਉਣਾ ਵੀ ਦਵਾਈ ਕਿਹੜੀ ਕਿਹੜੀ ਪਾਈ ਆ। ਉਹ ਦਿਖਾ ਦੇ, ਉਹ ਪਾਈ ਆ ਕੋਈ?
ਆਪਾਂ ਐਕਸਲ ਪਾਈ ਆ ਵਾ 550 ਗ੍ਰਾਮ ਤੇ ਵੀਜ਼ਾ ਪਾਈ ਆ ਉੱਤਮ ਵਾਲਿਆਂ ਦੀ, ਟੌਪ ਕਹਿ ਦਿੰਦੇ ਆ ਜਿਹਨੂੰ, ਇਹ ਪਾਈ ਆ ਆਪਾਂ ਨੇ ਕਿੱਲੇ 'ਚ ਡੇਢ ਪੈਕਟ। ਤੇ ਆ ਗਈ ਸਨਕੋਰ ਦੀ ਵਾਰੀ, ਜਿਹਨੂੰ ਆਪਾਂ ਹਮੇਸ਼ਾ ਪਾਉਂਦੇ ਓ ਪਾਉਂਦੇ ਆ। ਇਹ ਪਾਈ ਆ 20 ਗ੍ਰਾਮ ਕਿੱਲੇ 'ਚ, ਵੀ ਜਾਣੀ ਕਿ ਆਪਾਂ ਨੇ ਪੂਰੇ ਪੰਪ 'ਚ ਇਹ ਦੋ ਪੈਕਟ ਪਾਤੇ। ਜਾਂ ਅੱਠ ਨਿਕਲਣ, ਨੌ ਨਿਕਲਣ, 10 ਨਿਕਲਣ, ਜਿੰਨੇ ਕਿੱਲੇ ਨਿਕਲਣਗੇ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਹਲੇ ਆਪਾਂ ਨੇ 9.5 ਕਿੱਲਿਆਂ ਦਾ ਰਲਾ ਕੇ ਚੱਲੇ ਆ ਮਾਲ। ਤੇ ਐਕਸਲ ਸਿੰਜੈਂਟਾ ਦੀ ਬਾਈ ਨੇਮ ਆ। ਇਹ ਤਿੰਨੇ ਦਵਾਈਆਂ ਕਰੀਆਂ ਜੀ ਆਪਾਂ ਨੇ।
ਆ ਜਾਓ ਫਿਰ ਦੇਖ। ਮੈਂ ਡਲੇ ਵਾਲੇ ਗੇੜੇ ਚ ਆ ਗਿਆ। ਥੋੜਾ ਜਿਹਾ ਉਰਾਂ ਹੋ ਜਾ।
ਬੂਮ ਨਾਲ ਸਪਰੇਅ ਚੱਲ ਰਹੀ ਆ।
ਮੈਂ ਸਾਈਡ ਤੇ ਆ ਗਿਆ ਨਾ।
ਹਾਂਜੀ ਬਾਈ ਜੀ, ਐਕਸਪੀਰੀਅੰਸ?
ਐਕਸਪੀਰੀਅੰਸ ਨਾ ਤੂੰ ਪੁੱਛ, ਉਹ ਦੱਸੂਗਾ ਐਕਸਪੀਰੀਅੰਸ ਤਾਂ।
ਹਾਂ ਵੀਰ, ਪਾਕ ਵੀਰ।
ਹਾਂ।
ਕਿਵੇਂ ਆ?
ਠੀਕ ਆ। ਉਹ ਇਹਦਾ ਇੰਨਾ ਕੁ ਫਾਇਦਾ ਦੂਈ ਜਿਹੀ ਗੰਨ ਨਾਲੋਂ।
ਹਾਂ।
ਵੀ ਜਿਹੜਾ ਤੀਏ ਨੰਬਰ ਤੇ ਬੰਦਾ ਹੁੰਦਾ, ਉਹ ਨਾ ਨਾ, ਉਹਦਾ ਤਾਂ ਉਹ ਕੰਮ ਹੁੰਦਾ ਜਿਵੇਂ ਉਹ ਗਾਡਰੀਆਂ ਦੇ ਨੀ ਗੱਡੀਆਂ ਵਾਲੇ ਦੇ ਬੱਛੇ ਰੇਹੜੇ ਦੇ ਮਗਰ ਇੱਕ ਬੱਛਾ ਪਿੱਛੇ ਬੰਨ੍ਹਿਆ ਵਾ ਹੁੰਦਾ ਨੀ।
ਫੁੱਦੂ ਜਿਹਾ।
ਹੈਂ?
ਫੁੱਦੂ ਜਿਹਾ ਬੱਛਾ।
ਸੁਨੱਖਾ ਜਿਹਾ।
ਸੁਨੱਖਾ ਜਿਹਾ।
ਹਾਂ, ਉਹ ਕੰਮ ਆ।
ਘੁੰਗਰੂ ਪਾਏ ਹੋਏ ਹੁੰਦੇ ਜਿਹਦੇ।
ਹੈਂ?
ਜਿਹਦੇ ਘੁੰਗਰੂ
ਟੱਲੀ ਤਾਂ ਮੂਹਰੇ ਵਾਲੇ ਤੇ ਪਾਈ ਵੀ ਹੁੰਦੀ ਆ, ਉਹ ਦੇਖੋ ਜਾਂਦਾ ਹਾਂ।
ਪਤਾ ਚੱਕਰ ਕੀ ਪੈ ਗਿਆ? ਆਪਾਂ ਪਾਣੀ ਘੱਟ ਪਾ ਕੇ ਲਿਆਏ, ਦਵਾਈ ਵੱਧ ਪਾ ਲਈ।
ਹਾਂ।
ਤਾਂ ਹੀ ਸਪੀਡ ਖਿੱਚੀ ਵੀ ਆ।
ਅੱਜ ਪਹਿਲੇ ਦਿਨ ਲਾਇਆ ਤਾ ਨਾ ਇਹ ਬੂਮ। ਹਾਂ।
ਉਹ ਬੱਚਾ ਜਿਹੜਾ ਆਉਂਦਾ ਭੱਜੀ ਜਾਂਦਾ ਹੁੰਦਾ।
ਹਾਂ।
ਭਾਗਾ ਚਾਚਾ ਕਹਿੰਦਾ ਸਪਰੇਅ ਮੈਂ ਬਹੁਤ ਕਰਾਈ ਆ, ਪਰ ਅੱਜ ਵਾਲੀ ਵਾਰ
ਅੱਜ ਇੰਨਾ ਜ਼ੋਰ ਨਹੀਂ ਲੱਗਿਆ। ਯਾਨੀ ਹੱਥ ਤਾਂ ਵਿਹਲੇ ਹੀ ਆ।
ਹੱਥ ਤਾਂ ਵਿਹਲੇ ਹੀ ਆ। ਕਹਿੰਦਾ ਬਾਈ ਜੀ ਹੱਥ ਤਾਂ ਵਿਹਲੇ ਓ ਆ, ਪਰ ਉਹ ਤੋਰੇ ਨੇ ਦਮ ਤੋੜਿਆ ਪਿਆ। ਸਾਰੀ ਟੀਮ ਪਹੁੰਚੀ ਵੀ ਆ ਬਾਈ। ਆਹੀ ਫਾਇਦਾ ਹੁੰਦਾ ਆਪਣੇ ਬੰਦਿਆਂ ਦਾ ਜੀ। ਦੂਏ ਬੰਦੇ ਤੋਂ ਐਕਸਪੀਰੀਅੰਸ ਲੈਂਦੇ ਆਪਾਂ। ਹੁਣ ਇਹ ਦੱਸੂਗਾ, ਇਹ ਚਾਨਣਾ ਪਾਊਗਾ ਥੋੜ੍ਹਾ ਜਿਹਾ। ਹਾਂਜੀ ਬਾਈ ਜੀ, ਤੁਸੀਂ ਦੱਸੋ ਬੂਮ ਕਿਵੇਂ ਰਿਹਾ?
ਸਤਿ ਸ੍ਰੀ ਅਕਾਲ ਬਾਈ ਜੀ, ਹਾਲ ਚਾਲ ਬਾ ਬੂਮ ਠੀਕ ਆ, ਪਰ ਮੇਰਾ ਤੋਰੇ ਵਾਲਾ ਕੰਮ ਘੱਟ, ਮੈਂ ਆਰਾਮਦਾਰ ਵਾਲਾ ਕਰਦਾ, ਆਰਾਮਦਾਰ ਵਾਲੇ ਚ ਖੜਾ ਦੇਣਾ।
ਤੂੰ ਤਾਂ ਆਰਾਮ ਜੀ ਵਾਲੇ ਕੰਮ ਚ ਆ।
ਹਾਂ। ਇਹ ਤੇ ਆਰਾਮਦਾਰੀ ਵਾਲੇ ਕੰਮ 'ਚ ਮੈਂ ਲੱਗਿਆ ਵਾ।
ਹਾਂ।
ਫਿਰ ਬੰਦੇ ਲੋੜ ਦੀ, ਚੱਲ ਮੈਂ ਵੀ ਆ, ਨਾਲੇ ਮੇਰਾ ਕੰਮ ਚੱਲੇ ਹੁਣ ਤੇ ਇਕੱਲੇ ਦਾ। ਮੈਨੂੰ ਇੱਕ ਬੰਦਾ ਚਾਹੀਦਾ ਨਾ ਵੈਲਡਿੰਗ ਵਾਸਤੇ ਫਿਰ ਗਿਆ ਨਾ।
ਇੰਨਾ ਤੋਰੇ ਨਾਲ ਚੱਲ ਰਹੇ ਆ ਬਾਈ ਇਹ। ਉਹ ਕੇਕੜੇ ਉਹ ਬੜੇ ਵੇ ਇਹਦਾ ਹੈ ਨਾ।
ਕੇਕੜਾ ਤੇਜ਼ ਚੱਲਦਾ।
ਕਹਿੰਦਾ ਮੈਂ ਵੀ ਚੱਲਿਆ ਜੱਗੇ ਬੌਸ ਕੋਲ, ਟਰਬੋ ਲਵਾ ਕੇ ਲਿਆਉਣਾ।
ਬਾਈ ਭਾਗਾ ਕਹਿੰਦਾ ਮੈਂ ਵੀ ਜੱਗੇ ਬੌਸ ਕੋਲ ਚੱਲਿਆ, ਟਰਬੋ ਲਵਾ ਕੇ ਲਿਆਉਣਾ।
ਤੈਨੂੰ ਤਾਂ ਕਰਾਏਂਗੇ ਨਾ, ਤੈਨੂੰ ਜਾਣ ਜੋਗਾ ਛੱਡੂਗੇ ਅਸੀਂ।
ਸਰਵਿਸ ਮੰਗਣ ਲੱਗ ਗਿਆ ਅੱਜ ਇਹ।
ਇੰਡੀਕੇਸ਼ਨ ਦਿਖਾਉਣ ਲੱਗ ਗਿਆ, ਇੰਡੀਕੇਸ਼ਨ ਟੂੰ ਟੂੰ ਕਰਨ ਲੱਗ ਗਿਆ।
ਹਾਂ, ਦੇਖ, ਤੂੰ ਆਉਂਦਾ ਦੇਖ, ਤੂੰ ਆਉਂਦਾ ਦੇਖ, ਹੈਂ।
ਲੋਕ ਕਹਿਣਗੇ ਤੁਸੀਂ ਸਪਰੇਅ ਘੱਟ ਕਰ ਰਹੇ ਆ, ਉਹਨੂੰ ਵੱਧ ਵੱਧ ਰਹੇ ਆ।
ਲਾਣੇਦਾਰ ਸਾਹਿਬ ਉੱਧਰ ਲੱਗੇ ਹੋਏ ਆ, ਉਹਨਾਂ ਤੇ ਪੁੱਛਦੇ ਆ ਹੁਣ। ਹੈ ਸੋਨੀ ਚਾਚੇ, ਲਾਣੇਦਾਰ ਦੀ ਵੀ ਸਲਾਹ ਜ਼ਰੂਰੀ ਆ।
ਜ਼ਰੂਰੀ ਆ, ਹਾਂ।
ਜ਼ਰੂਰੀ ਆ। ਇਹਨਾਂ ਨੂੰ ਤਾਂ ਇੱਕ ਨਜ਼ਾਰਾ ਬਾਈ, ਪੈਪ ਆਪਣੇ ਆਪੇ ਇਕੱਠਾ ਹੋ ਜਾਂਦਾ। ਹਾਂ ਜੀ, ਤੁਸੀਂ ਦੱਸੋ ਕਿਵੇਂ ਆ ਬੂਮ?
ਕਿਵੇਂ ਆ ਤਾਂ ਠੀਕ ਚੱਲ ਰਿਹਾ ਕੰਮ?
ਹਾਂ, ਬਹੁਤ ਵਧੀਆ।
ਪੂਰੇ 11 ਮਿੰਟ ਚ ਕਿੱਲਾ ਨਿਕਲ ਰਿਹਾ।
11 ਮਿੰਟ ਚ?
ਤੁਸੀਂ ਘਬਰਾਏ ਗਏ ਤੇ ਜਿਸ ਤਰ੍ਹਾਂ ਕਹਿੰਦਾ 6 ਵੱਜ ਜਾਣੇ ਆ।
ਹਾਂ।
ਬਾਅਦ ਚੱਲ ਤਾਂ ਸਹੀ।
ਉਹ ਨਜ਼ਾਰਾ ਤਾਂ ਹੈ ਪੂਰਾ ਬਾਈ। ਪੰਪ ਆਪਣਾ ਉਹੀ ਆ, ਬੂਮ ਆਪਾਂ ਨੂੰ ਨਾਲ ਮਿਲਿਆ ਤਾਂ ਉਹੀ ਆਪਾਂ ਨੇ ਚਲਾ ਲਿਆ, ਉਹ ਚੱਲ ਰਿਹਾ। ਥੋੜ੍ਹਾ ਜਿਹਾ ਬਸ ਤੋਰੇ ਦਾ ਹੀ ਥੋੜ੍ਹਾ ਜਿਹਾ ਦਿੱਕਤ ਹੈ ਨਾ, ਮਾੜੀ ਜਿਹੀ ਹੋਰ ਵੱਧ ਚਾਹੀਦਾ, ਪਰ ਜਿਹਦੇ ਚ ਗੁੱਲੀ ਡੰਡਾ ਉਹ ਚ ਮਾੜਾ ਜਿਹਾ ਆਰਾਮ ਨਾਲ ਵੀ ਤੁਰ ਸਕਦੇ ਆ ਵਾ।
ਉਹਨਾਂ ਦਾ ਫਿਰ ਠੀਕ ਹੈ।
ਭਾਗੇ ਚਾਚੇ ਦਾ ਜ਼ਿਆਦਾ ਤੰਗ ਆ ਕੰਮ। ਮੈਂ ਕਿਹਾ ਪਿੱਛੇ ਆ ਜਾ, ਪਿੱਛੇ ਵੀ ਨਹੀਂ ਆਉਂਦਾ। ਆਹ ਦੇਖ।
ਕਹਿੰਦਾ ਵੀਡੀਓ ਬਣਦੀ ਆ, ਹੁਣ ਨਹੀਂ ਪੁੱਛਣਾ ਇਹਦਾ ਕਿੱਥੇ ਆਣਾ।
ਦੇਖ ਦੇਖ ਕਿਵੇਂ ਚੱਲ ਰਿਹਾ ਬਾਈ। ਉਹ ਬਸ ਬਸ, ਉਹਨਾਂ ਦੇ ਅੱਗੇ ਨਾ ਨਿਕਲ ਜੀ, ਅੱਗੇ ਡੁੱਬੂ ਆ
ਆ ਡੁੱਬੂ ਆ ਅੱਗੇ, ਅੱਗੇ ਡੁੱਬੂ ਆ, ਪਾਣੀ ਆ।
ਪਾਣੀ।
ਥੋੜਾ ਥੋੜਾ ਪੈਪ ਜ਼ੋਰ ਲਵਾਉਂਦਾ ਮੈਂ ਤਾਂ ਉਧਰ
ਕਿੰਨੇ ਕਿੱਲੇ ਨਿਕਲ ਚੱਲੇ ਚਾਚੇ ਆਪਣੇ?
ਹਾਂ,
4.5, 5 ਕਿੱਲੇ ਨਿਕਲ ਚੱਲੇ।
ਉਹ ਪਰਾਂ ਵਾਲਾ ਬਹੁਤ ਭਰਿਆ ਵਾ।
ਚਾ ਟੀ ਬ੍ਰੇਕ ਹੋ ਗਈ ਬਾਈ।
ਤਕੜੀ ਆਪਣੀ ਉਹ ਹੈ।
ਇੱਧਰ ਨੂੰ ਦੇਖੋ ਹੁਣ ਸਾਰੇ, ਟੀ ਬ੍ਰੇਕ ਹੋ ਗਈ। ਆਹ ਅੰਗੂਠਾ ਕਿਵੇਂ ਕਰਿਆ ਤਾ? ਵਾਹ ਜੀ ਵਾਹ।
ਜ਼ੋਰ ਨਹੀਂ ਨਾ ਲੱਗ ਰਿਹਾ ਤਾਂ ਕਰਦਾ ਪਖੰਡ।
ਅਰੇ ਜ਼ੋਰ ਕੇ ਲੱਗਾ ਪੈਪ ਉਸ ਮੈਂ ਹੀ ਖਿੱਚ ਕੇ
ਆ ਜਾ ਅੱਗੇ ਆ ਜਾ। ਉਹ ਦੇ ਤੇਰਾ ਯਾਰ ਬੋਲਦਾ ਕੁਝ, ਗੱਲਾਂ ਬੰਦ ਹੋ ਗਈਆਂ ਹੁੰਦੀਆਂ।
ਇਹਦਾ ਕਰਾ ਕੇ ਆਉਣਾ ਮੋਟੀ ਫਾਈਵ।
ਚੱਲਿਆ ਕਹਿੰਦਾ ਮੈਂ ਤਾਂ ਜੱਗੇ ਬੋਸ ਕੋਲ, ਕਹਿੰਦਾ ਟਰਬੋ ਲਵਾ ਕੇ ਲਿਆਵਾਂ। ਮੈਂ ਤਾਂ ਜਾਏਂਗੇ ਤੇ ਤੈਨੂੰ ਜਾਣ ਜੋਗਾ ਛੱਡੂਗੇ।
ਨਿਕਲ ਜੂ ਗੱਡੀ। ਕੱਢ ਲੈ ਗਿਆ।
ਕੱਢ ਲਈ ਗਿਆ ਕਿਤੇ ਤੂੰ।
ਪਲਟਾ ਨਾ ਲਈ।
ਖਾਟ ਨਾ ਛੱਡਿਓ ਕੇਰਾਂ ਫਿਰ। ਹਾਂ, ਸਿੱਧੀ ਦੇਖੀ ਤਰ੍ਹਾਂ ਹੋ
ਆਣ ਨਹੀਂ ਕਹਿੰਦਾ ਰਹਿੰਦੀ।
ਨਾ ਰੱਖ ਬਰੋ ਨਾ ਪਤਾ ਨਹੀਂ ਕਿਤੇ ਸਾਰੇ ਮੂਹਰੇ ਨੂੰ ਰਹਿਣਗੇ।
ਗਈ।
ਤੇ ਬਾਈ ਜੀ, ਸਾਨੂੰ ਇੱਕ ਹੋਰ ਚੀਜ਼ ਕਮੈਂਟ ਕਰਕੇ ਦੱਸਿਓ। ਅਸੀਂ ਪਹਿਲੀ ਵਾਰੀ ਕਰੀ ਆ ਬੂਮ ਨਾਲ ਸਪਰੇਅ। ਇਹ ਨਾ ਇੱਕਣਾ ਸਾਈਡ ਹਟ ਰਹੇ ਆ ਹਰੇਕ ਗੇੜੇ, ਇੱਕ ਗੇੜਾ ਇਹ ਸਾਈਡ ਹਟ ਕੇ ਵੀ ਘਟਾਉਂਦੇ ਆ ਰਹੇ ਆ। ਆਪਾਂ ਨੇ ਉਹ ਕਿੱਲਾ ਕਰਿਆ, ਉਧਰ ਤੇ ਕਰਦੇ ਆ ਰਹੇ ਆ, ਇੱਧਰ ਇੱਧਰ ਇੱਕ ਇੱਕ ਗੇੜਾ ਘਟਾਉਂਦੇ ਆ ਰਹੇ ਆ।
ਜਿਵੇਂ ਜੇ ਆਇਓ ਤੂੰ ਘੁੰਮ ਗਿਆ ਇੱਥੇ, ਜਿਵੇਂ ਹੁਣ ਫੁਆਰੇ ਪਿੱਛੇ ਨੂੰ ਪੈ ਰਹੇ ਆ, ਫਿਰ ਫੁਆਰੇ ਮੂਹਰੇ ਨੂੰ ਪੈਣਗੇ।
ਵੀ ਇੱਕਣਾ ਠੀਕ ਆ ਕਿ ਕੇਕੜੇ ਵਾਂਗ ਘੁੰਮਿਆ ਕਰੀਏ, ਜਿਵੇਂ ਉਹ ਘੁੰਮਦਾ ਹੁੰਦਾ।
ਹਾਂ, ਹੁਣ ਜਿਵੇਂ ਇੱਧਰ ਨੂੰ ਮੁੜਿਆ ਸੀ, ਫੁਆਰੇ ਪਿੱਛੇ ਨੂੰ ਪੈ ਰਹੇ ਆ ਨਹੀਂ, ਫਿਰ ਫੁਆਰੇ ਫੇਰ ਮੂਹਰੇ ਨੂੰ ਪੈਣਗੇ।
ਹਾਂ, ਹੁਣ ਫੁਆਰੇ ਪਿੱਛੇ ਨੂੰ
ਬਾਕੀ ਥੋੜੀ ਜਿਹੀ ਨਾ ਅੱਜ ਅਸੀਂ ਦਵਾਈ ਜ਼ਿਆਦਾ ਪਾ ਲਈ ਸੀ।
ਤੇ ਅੱਜ ਤਾਂ ਬਾਈ ਟ੍ਰਾਇਲ ਹੀ ਹੋ ਰਿਹਾ। ਚਲ ਪਰ ਉਹ ਲੱਗ ਗਿਆ ਪਤਾ, ਉਹ ਭੇਤ ਜਾ ਆ ਗਿਆ ਇਹਦਾ ਕਿਵੇਂ ਚੱਲਦਾ ਕੰਮ।
ਮੈਂ ਪਹਿਲੇ ਦਿਨ ਕਰੀਏ ਬੂਮ।
ਅੱਠਵੇਂ ਕਿੱਲੇ 'ਚ ਆ ਗਏ।
ਹੁਣ 8ਵੇਂ ਕਿੱਲੇ ਚ ਆ ਗਏ। ਇਹਦੇ 'ਚ ਥੋੜਾ ਜਿਹਾ ਗੁੱਲੀ ਡੰਡਾ ਜ਼ਿਆਦਾ ਜ਼ਿਆਦਾ ਬਰੀਕ ਵੀ ਆ, ਬਰੀਕ ਵੀ ਆ। ਇਹ ਬਿਨਾਂ ਰੌਣੀ ਤੋਂ ਬੀਜਿਆ ਤਾਂ ਇਹਦੇ 'ਚ ਗੁੱਲੀ ਡੰਡਾ ਸਭ ਤੋਂ ਜ਼ਿਆਦਾ। ਉਹ ਤੁਹਾਨੂੰ ਦਿਖਦੀਆਂ ਹੋਣਗੀਆਂ ਵਿੱਚ ਫਾਂਟਾਂ, ਦੇਖੋ।
ਇਹ ਇੱਕੇ ਕਿੱਲਾ ਬੀਜਿਆ ਤਾਂ ਬਿਨਾਂ ਰੌਣੀ ਤੋਂ, ਇਹਦੇ 'ਚ ਤਾਂ ਪੂਰੀਆਂ ਲਹਿਰਾਂ ਬਹਿਰਾਂ ਗੁੱਲੀ ਡੰਡੇ ਦੀਆਂ। ਇਹਦੇ 'ਚ ਤਾਂ ਹੈ ਸੋਨੀ ਅੱਛੇ, ਜੇ ਥੋੜਾ ਜਿਹਾ ਹੋਰ ਬੜਾ ਹੋ ਜਾਵੇ ਤਾਂ ਬਰਸੀਨ ਵਾਂਗ ਪੰਡਾਂ ਹੀ ਹੋਣਗੀਆਂ ਇਹਦੇ 'ਚੋਂ ਤਾਂ।
ਭਾਈ ਭਾਈ ਰੱਖਾਂ ਸਾਲਾ ਬਹੁਤ ਜ਼ਿਆਦਾ ਹੋ ਗਿਆ। ਹੁਣ ਸਾਰੇ ਮਸ਼ੀਨਾਂ ਨਾਲ ਵਢਾਉਣ ਲੱਗੇ ਗੁੱਲੀ ਡੰਡਾ ਯਾਰ, ਵੱਡੀਆਂ ਦੇ ਵਿੱਚ ਝਰੀ ਜਾਂਦਾ।
ਆਲੂ
ਵਿੱਚ ਝਰੀ ਜਾਂਦਾ।
ਹੁਣ ਇਹਦੀ ਪੈਦਾਵਾਰ ਵਧੀ ਜਾਂਦੀ ਹੈ ਨਾ। ਅੱਗੇ ਹੱਥਾਂ ਨਾਲ ਵਢਾਉਣ ਤੇ ਇੱਕ ਜਗ੍ਹਾ ਇਕੱਠਾ ਹੋ ਜਾਂਦਾ ਹੜੰਬਿਆਂ 'ਚ, ਜਿਵੇਂ ਉਹ ਪਹਿਲਾਂ ਕੱਢਦੇ।
ਆਲੂ ਦੇਖਦੇ ਆ ਹੁਣ ਮੈਂ ਆਲੂ ਦੇਖਦੇ ਆ ਹੁਣ ਆਲੂ ਕਿੱਦਣ ਪੱਕੂਗੇ।
ਹੁਣ ਬਾਈ ਆਲੂ ਦੇਖਣੇ ਆ, ਥੋੜੀ ਜਿਹੀ ਬੇਲ ਖਰਾਬ ਹੋਣ ਲੱਗ ਗਈ ਜ਼ਿਆਦਾ। ਤੁਹਾਨੂੰ ਦਿਖਾਉਂਦਾ ਮੈਂ, ਆਲੂਆਂ ਦਾ ਬਹੁਤ ਬੁਰਾ ਹਾਲ ਜਿਹਾ ਹੋ ਗਿਆ। ਠੀਕ ਵੀ ਬਹੁਤ ਖੜੇ ਆ ਤੇ ਖਰਾਬ ਵੀ ਬਹੁਤ ਹੋ ਗਏ। ਸੁੱਖ ਨਾਲ ਲਹਿਰਾਂ ਬਹਿਰਾਂ ਕੱਖ ਕਿਨੀ ਤੇ ਵੀ ਫੁੱਲ ਆ, ਕੱਖ ਵੀ ਬਹੁਤ ਹੋਇਆ ਵਾ। ਅਰੇ ਕੋਈ ਕੋਈ ਡੋਲ ਤਾਂ ਹੈਗੀ ਆ ਜਮਾ ਸਹੀ, ਕੋਈ ਕੋਈ ਇੱਕ ਨਾ ਖਰਾਬ ਹੋ ਗਈ ਦੇਖੋ ਜਮਾ ਹੀ। ਆਹ ਦੇ ਜਿਵੇਂ ਆਹ ਬੂਟਾ ਹੋ ਗਿਆ, ਸੁੱਕ ਗਈ ਵੇਲ, ਇੱਕ ਨਾ ਬਹੁਤ ਖਰਾਬ ਹੋ ਗਿਆ, ਉਹ ਵਿੱਚ ਖਰਾਬ ਹੋ ਗਏ। ਦੱਸਿਓ ਬਾਈ ਕਮੈਂਟ ਕਰਕੇ ਵੀ ਠੀਕ ਨਿਕਲਣਗੇ। ਹੈ ਨਜ਼ਾਰਾ ਹੀ ਆ ਚੀਜ਼ ਦਾ, ਪਰ ਬਾਕੀ ਹੁਣ ਰਿਜ਼ਲਟ ਦੱਸੂਗਾ ਵੀ ਕੀ ਆਉਂਦਾ। ਬੰਦੇ ਬਹੁਤੇ ਥੱਕਦੇ ਨਹੀਂ ਹੈਗੇ, ਬਸ ਫੜ ਕੇ ਤੁਰਨਾ ਬਸ, ਇੰਨਾ ਕੁ ਔਖਾ ਹੈ। ਜਿਵੇਂ ਪਹਿਲਾਂ ਬਾਂਹ ਘੁਮਾਈ ਜਾਣੀ ਤੀ ਗੰਨ ਨਾਲ, ਉਹਦੇ ਵਾਸਤੇ ਥੋੜਾ ਜਿਹਾ ਉਹਦੇ ਨਾਲੋਂ ਤਾਂ ਫਰਕ ਹੈਗਾ, ਗੰਨ ਨਾਲੋਂ ਤਾਂ ਫਰਕ ਹੈਗਾ ਹੈ ਨਾ ਬਾਂਹ ਘੁਮਾਉਣ ਨਾਲੋਂ ਤਾਂ।
ਕਿਉਂਕਿ ਪਤਾ ਕੀ ਆ, ਗੰਨ ਚ ਆਏ ਬੰਦਾ ਆਰਾਮ ਨਾਲ ਤੁਰੀ ਜਾਂਦਾ, ਇਹ ਚ ਤੋਰਾ ਫੇਰਾ ਮਾਰਦਾ।
ਅੱਜ ਤੋਰਾ ਫੇਰਾ ਮਾਰਦਾ।
ਹਾਂ, ਇਹ ਚ ਫਿਰ ਫਾਂਟ, ਹੁਣ ਗੰਨ ਨੇ ਫਾਂਟ ਇਹਦੇ ਨਾਲੋਂ ਡਬਲ ਲੈ ਜਾਣੀ ਆ।
ਹੁਣ ਤੁਸੀਂ ਐਂ ਘੁੰਮਦੇ ਆ ਹਨਾ ਇੱਕ ਸਾਈਡ ਹਰੇਕ।
ਚੱਲ ਨਹੀਂ, ਹੁਣ ਦਵਾਈ ਦਾ ਦੇਖਦੇ ਆ ਰਿਜ਼ਲਟ ਕਿਵੇਂ ਆਪਣੇ ਉਰੇ।
ਹਾਂ, ਸਪਰੇਅ ਤਾਂ ਬਾਈ ਦੇ ਕੋਈ ਫਾਂਟ ਰਹਿ ਨਹੀਂ ਰਹੀ, ਉਹ ਜਿਹੜੀ ਫਾਂਟ 'ਚ ਉਹ ਆ ਰਿਹਾ ਬਾਈ ਉਹਦੇ 'ਚ ਡੈਡੀ ਹੋ ਰਿਹਾ ਵੀ ਇੱਕੜਾ ਇੱਕੜਾ ਇੱਕ ਇੱਕ ਫਾਂਟ ਘਟਾਉਂਦਾ ਜਾਂਦਾ।
ਸਪਰੇਅ ਤਾਂ ਪੂਰੀ ਰੂਹ ਵਾਲੀ ਕਰਤੀ ਆਪਾਂ ਨੇ। ਆਹ ਕਿੱਲੇ 'ਚ ਸਭ ਤੋਂ ਜ਼ਿਆਦਾ ਗੁੱਲੀ ਡੰਡਾ ਹੈ।
ਜਿਵੇਂ ਹੁਣ ਉਰੇ ਨੂੰ ਗਿਆ ਤੇ ਉਰੇ ਨੂੰ ਉਧਰ ਤੇ ਉਰੀ ਨੂੰ ਹੀ ਆਉਣਗੇ। ਉਹ ਆਹ ਪੱਤੇ ਤੱਕ ਪੈਂਦਾ ਆ ਰਿਹਾ ਫੁਆਰਾ, ਜਿੱਥੇ ਮੈਂ ਖੜਾ ਆਹ ਪੱਤੇ ਤੱਕ ਪੈਂਦਾ ਜਾ ਰਿਹਾ ਫੁਆਰਾ, ਤੇ ਇੱਧਰ ਉਰੀ ਆਉਣਾ ਵਾਪਸ ਇਹਨਾਂ ਨੇ ਫੇਰ। ਗੁੱਲੀ ਡੰਡਾ ਬਹੁਤ ਹੋਇਆ ਵਾ ਇਹਦੇ ਵਿੱਚ। ਆ ਇੱਕੇ ਕਿੱਲਾ ਆਪਾਂ ਨੇ ਬਿਨਾਂ ਰੌਣੀ ਤੋਂ ਬੀਜਿਆ ਹੈ ਨਾ,
ਬਸ ਕੋਈ ਨਾ, ਗੁੱਲੀ ਡੰਡਾ ਦਾ ਵੀ ਕਾਬੂ ਹੋ ਜਾਣਾ, ਕਣਕ ਵੀ ਠੀਕ ਆ।
ਪਰ ਬਰੀਕ ਆ, ਹੋ ਬਹੁਤ ਗਿਆ।
ਜੇ ਇਹਦੀ ਰੌਣੀ ਕਰ ਦਿੰਦੇ ਨੇ ਫਿਰ ਮੁੜ ਕੇ ਲੋਟ ਨਹੀਂ ਤਾਂ ਆਉਣਾ। ਇਹ ਪਨੀਰੀ ਵਾਲਾ ਤਾਂ
ਇਹਨੇ ਲੋਟ ਨਹੀਂ ਤਾਂ ਆਉਣਾ। ਹਾਂ, ਉਹੀ ਜੀ ਕਣਕ ਰਹਿ ਜਣੀ ਤੀ ਬਾਈ, ਜਿਹੀ ਜੀ ਉਹ ਆ, ਉਹਨੂੰ ਪਾਣੀ ਲਾਇਆ, ਉਹ ਹਲੇ ਤੁਰ ਨਹੀਂ ਰਹੀ। ਉਹੀ ਜੀ ਹੋ ਜਣੀ ਤੀ ਕਣਕ ਜਿਵੇਂ ਉਹ ਆ, ਉਹ ਹਲੇ ਪਾਣੀ ਕਰਕੇ ਤੁਰ ਨਹੀਂ ਰਹੀ ਸਹੀ। ਨਹੀਂ ਆਪਣੀ ਇਹਦੇ ਨਾਲ ਦੀ।
ਉਹ ਫਿਰ ਤੋਂ ਲੇਟ ਆ 10 ਦਿਨ, ਉਹ ਫਿਰ ਰੌਣੀ ਕਰਕੇ ਵੀ 10-15 ਦਿਨ ਬਾਅਦ ਬੀਜ ਹੋਈ ਤੇ ਉਹ
ਹਾਂ, 10 ਹਾਂ ਠੀਕ ਆ, ਪ੍ਰੋਜੈਕਟ ਤਾਂ ਪਾਸ ਲੱਗਦਾ, ਬਾਕੀ ਹੁਣ ਰਿਜ਼ਲਟ ਦੱਸੂਗਾ ਦਵਾਈ ਦਾ, ਹੈ ਨਾ।
ਦਵਾਈ ਤਾਂ ਪੂਰੀ ਠੋਕਤੀ, ਇਹ ਵੀ ਵਾਜਾ ਨਹੀਂ ਆ ਪਿੱਛੇ। ਇਹਦਾ ਫਿਰ ਇੱਕ ਪਾਰ ਕੱਢਿਆ ਨਾ ਜੋਨੀ ਨਾਲ, ਇੱਕੇ ਕਰਨਾ ਆਪਾਂ ਨੇ ਉਧਰ।
ਲਓ ਜੀ ਮਿੱਤਰੋ, ਕਰਤਾ ਸਕਸੈਸਫੁਲ ਕੰਮ, ਡਨ। ਠੀਕ ਰਿਹਾ, ਬਾਕੀ ਹੁਣ ਦੇਖਦੇ ਆ ਰਿਜ਼ਲਟ। 8.75 ਕਿੱਲੇ ਕੱਢਤੇ ਅਸੀਂ ਨੇ ਜਣੀ ਇੱਕ ਪੰਪ ਨਾਲ।
13-14 ਕਿੱਲੇ ਬਣਦੇ ਆ ਬਸ।
ਚਾਚਾ ਕਰਾਈ ਇਕੱਠਾ, ਫੜੀ ਇੱਧਰੋਂ।
ਬਚਾ ਕੇ, ਬਚਾ ਕੇ, ਹੌਲੀ ਹੋ ਗਈ ਹੁਣ।
ਲਿਆ ਇੱਧਰ ਨੂੰ ਲਿਆ, ਆ ਫੜ ਲਿਆ ਝੂਰੇ ਤੇ।
ਨਾਲ ਹੀ ਨਾ ਕਰਿਆ ਜੀ।
ਤੇ ਦਵਾਈ ਤਾਂ ਤਕਰੀਬਨ ਬਸ ਥੋੜੀ ਜਿਹੀ ਰਹਿ ਗਈ। ਹੈਗਾ ਥੋੜੀ ਜਿਹੀ।
ਚੱਲ ਫੇਰ ਵੀ 8.75 ਕਿੱਲੇ ਹੋ ਗਏ।
ਲੈ ਹਲ ਲੱਗਿਆ ਤਾਂ ਧੜਕਣ ਜੇ ਹਲੇ।
ਲੱਗ ਗਿਆ, ਇੱਕ ਵਾਰ ਕਰਿਆ ਤਾ ਬਸ।
ਅੱਛਾ, ਦਵਾਈ ਫਿਰ ਪਿੱਛੇ ਚੱਲ ਜਾਂਦੀ, ਥੋੜਾ ਜਿਹਾ ਮੂਹਰੇ ਤੇ ਉੱਚਾ ਹੈ ਨਾ।